3 ਸਾਲ ਦੇ, 3-4 ਸਾਲ ਦੇ ਬੱਚੇ ਨੂੰ ਸਵੇਰ 7-8 ਵਜੇ ਸਕੂਲ ਭੇਜ ਦਿੰਦੇ ਆ, 2 ਵਜੇ ਆਉਂਦਾ ਉਹ। ਕਿੰਨੀ ਮਿਹਨਤ ਆਪਾਂ ਕਰਾਉਂਦੇ ਆ ਤੇ ਆਪ ਕੀਤੀ ਹੈ। 3-4 ਸਾਲ ਦੀ ਉਮਰ ਤੋਂ 8-8, 9-9 ਘੰਟੇ ਸਕੂਲਾਂ ਵਿੱਚ ਜਾਣਾ ਤੇ 30-32 ਸਾਲ ਤੱਕ ਇਹੀ ਕੁਝ ਕਰੀ ਜਾਂਦੇ ਆ ਤੇ ਮੂਲ ਦਾ, ਸੱਚ ਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ, ਮਨ ਨੂੰ ਸ਼ਾਂਤੀ ਕਿਵੇਂ, ਪਤਾ ਨਹੀਂ ਲੱਗਿਆ ਜਰਾ ਵੀ। ਤੇ ਸਿਰਫ ਉਹੀ ਯਾਦ ਕਰਾਈ ਗਏ, ਫਲਾਣੀ ਲੜਾਈ ਕਦੋਂ ਹੋਈ ਜੀ, ਇੰਡੀਆ ਤੇ ਅਟੈਕ ਕਦੋਂ ਹੋਏ ਜੀ, ਫਲਾਣੇ ਰਾਜੇ ਦਾ ਕੀ ਨਾਂ ਸੀ, ਉਹਦੇ ਪਿਓ ਦਾ ਕੀ ਨਾਂ ਸੀ, ਉਹ ਕਦੋਂ ਜੰਮਿਆ ਸੀ। ਆਹੀ ਕੋ ਪੜ੍ਹ ਪੁੜ੍ਹ ਕੇ ਚਲੋ ਜੀ, ਟਾਈਮ ਪਾਸ। ਮਲਟੀਪਲੀਕੇਸ਼ਨ ਕਰੋ ਜੀ, ਫਿਜ਼ਿਕਸ ਪੜ੍ਹੋ ਜੀ। ਹਜੇ ਤਾਈਂ ਸਾਇੰਸ ਇਹ ਕਹਿੰਦੀ ਹੈ ਵੀ ਜਿਹੜੇ ਬੰਦੇ ਦਾ ਜਨਮ ਹੈ ਉਹ ਬਾਂਦਰ ਵਿੱਚੋਂ ਹੋਇਆ। ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਬਾਂਦਰ ਕਿਹੜੀ ਜੂਨ ਹੈ, ਬੰਦਰ ਕਿਹੜੀ ਜੂਨ ਹੈ। ਬਾਂਦਰ ਚੋਂ ਬੰਦਾ ਕਿਵੇਂ ਪੈਦਾ ਹੋ ਜਾਏਗਾ? ਠੀਕ ਹੈ ਜੀ, ਨੰਬਰ ਮਿਲਦੇ ਪਏ ਨੇ ਵੀ ਬਾਂਦਰ ਚੋਂ ਹੀ ਬੰਦਾ ਹੋਇਆ ਜੀ, 80 ਨੰਬਰ ਆ ਗਏ ਤੁਹਾਡੇ, ਚਲੋ ਜੀ। ਤੇ ਉਹ ਕੀ ਹੋਇਆ? ਸਭ ਝੂਠ ਚੱਲਦਾ ਪਿਆ ਇੱਥੇ, ਭਰਮ ਦਾ ਸੰਸਾਰ ਹੈ। ਕੋਈ ਇੱਥੇ ਸਕੂਲ, ਕੋਈ ਇੱਥੇ ਨਹੀਂ। ਜਿੰਨੀ ਕੁ ਕਿਸੇ ਨੂੰ ਨੌਲੇਜ ਬਣੀ, ਉਸੇ ਉੱਪਰ ਉਹਨੇ ਸਕੂਲ ਖੋਲ੍ਹ ਲਿਆ, ਉੱਥੋਂ ਹੀ ਉਹ ਪੜ੍ਹਾਉਣ ਲੱਗ ਗਿਆ, ਉਸੇ ਉੱਪਰ ਉਹਨੇ ਕਾਲਜ ਖੋਲ੍ਹ ਲਿਆ। ਤਾਂ ਇਹ ਕਹਿੰਦੇ ਬਿਨ ਨਾਵੇਂ ਜੱਗ ਕਮਲਾ ਫਿਰੇ। ਕਿਸੇ ਨੂੰ ਇਹ ਨਹੀਂ ਪਤਾ ਲੱਗਾ ਵੀ ਜਿਹੜੀ ਅਸ਼ਾਂਤੀ ਹੈ, ਸਾਡੇ ਮਨ ਦਾ ਬੈਲੈਂਸ ਹੈ। ਅੱਜ ਡਾਕਟਰ ਨੇ, ਸਾਈਕੈਟ੍ਰਿਸਟ ਨੇ, ਇੱਥੇ ਸ਼ਾਇਦ ਬੈਠੇ ਵੀ ਹੋਣ, ਸਾਈਕੈਟ੍ਰਿਸਟ ਡਾਕਟਰ ਵੀ ਨੇ, ਮੈਂਟਲੀ ਹੈਲਥ ਨੂੰ ਠੀਕ ਕਰਨ ਵਾਲੇ ਵੀ ਵੱਡੇ ਵੱਡੇ ਹਸਪਤਾਲ ਖੁੱਲ੍ਹੇ ਨੇ। ਉਹਨਾਂ ਕੋਲ ਵੀ ਜਦੋਂ ਤੁਸੀਂ ਚਲੇ ਜਾਂਦੇ ਹੋ, ਸਰਵੇ ਹੋਇਆ ਉਸ ਦਿਨ ਵਿਖਾਉਂਦੇ ਪਏ ਸੀਗੇ, USA ਦਾ ਸਰਵੇ ਸੀਗਾ। ਸਾਈਕੈਟ੍ਰਿਸਟ ਡਾਕਟਰ ਨੂੰ ਉਹਨਾਂ ਨੇ ਪੁੱਛਿਆ ਵੀ ਕਿੰਨੇ ਪਰਸੈਂਟ ਮਰੀਜ਼ ਤੁਹਾਡੇ ਤੋਂ ਜਿਹੜੇ ਡਿਪਰੈਸਡ ਆਉਂਦੇ ਆ, ਵਿਚਾਰਾਂ ਵਿੱਚ ਆਉਂਦੇ ਨੇ, ਕਿੰਨੇ ਪਰਸੈਂਟ ਮਰੀਜ਼ ਠੀਕ ਹੋ ਕੇ ਜਾਂਦੇ ਆ ਤੁਹਾਡੇ ਕੋਲੋਂ? ਸਰਵੇ ਚੱਲਿਆ ਉਸ ਦਿਨ, ਕਿਸੇ ਏਜੰਸੀ ਨੇ ਕੀਤਾ, ਉਹ ਦਿਖਾਉਂਦੇ ਪਏ ਸੀਗੇ। ਤਾਂ ਉਹਨਾਂ ਨੇ ਫਿਰ ਬਾਅਦ ਦੇ ਵਿੱਚ ਇੰਟਰਵਿਊ ਦੇ ਵਿੱਚ ਵੀ 2-2 ਮਿੰਟ ਸਾਰਿਆਂ ਦਾ ਕਲਿੱਪ ਦਿਖਾਇਆ ਤੇ ਉਹ ਬਾਅਦ ਚ ਉਹਨਾਂ ਨੇ ਦੱਸਿਆ ਨਿਚੋੜ, ਕਹਿੰਦੇ 100 ਵਿੱਚੋਂ ਸਿਰਫ 3 ਜਾਂ 4% ਮਰੀਜ਼ ਠੀਕ ਹੁੰਦਾ, ਹੱਦ 5%। ਬਾਕੀ ਜੇ 100 ਵਿੱਚੋਂ ਜਿਹੜਾ 95 ਬੰਦਾ ਆਉਂਦਾ ਹੈ, ਉਹ ਠੀਕ ਹੈ ਵੀ ਉਹ ਗੋਲੀਆਂ ਲਈ ਜਾਂਦੇ ਆ, ਪਿਲਸ ਲਈ ਜਾਂਦੇ ਆ ਆਪਦਾ ਜਿਵੇਂ ਡਾਕਟਰ ਕਹਿੰਦਾ, ਬਟ ਉਹ ਸੈਟੀਸਫੈਕਸ਼ਨਰੀ ਮੋਡ ਦੇ ਵਿੱਚ ਨਹੀਂ ਆਉਂਦੇ। ਕੋਈ 2, 4, 5 ਬੰਦੇ 100 ਪਿੱਛੇ ਭਾਵੇਂ ਉਹਨਾਂ ਤੇ ਕੋਈ ਕਿਰਪਾ ਹੋ ਜੇ, ਉਹ ਕਹਿ ਦਿੰਦਾ ਵੀ ਮੈਂ ਡਿਪਰੈਸ਼ਨ ਲਾਸ ਕਰ ਗਿਆ, ਨਹੀਂ ਹੁੰਦਾ। ਕਿਉਂਕਿ ਵਿਚਾਰਾਂ ਦੀ ਖੇਡ ਨਾ ਡਾਕਟਰ ਨੂੰ ਪਤਾ ਹੈ, ਨਾ ਮਰੀਜ਼ ਨੂੰ ਪਤਾ ਹੈ। ਵੈਦੋ ਨਾ ਵਾਈ, ਭੈਣੋ ਨਾ ਭਾਈ, ਏਕੋ ਸਹਾਈ ਰਾਮ ਹੈ। ਕਹਿੰਦੇ ਨਾ ਵੈਦ ਤੋਂ ਆਰਾਮ ਆਉਣਾ, ਨਾ ਦਵਾਈ ਤੋਂ ਆਰਾਮ ਆਉਣਾ, ਨਾ ਭੈਣ ਤੋਂ ਆਰਾਮ ਆਉਣਾ, ਨਾ ਭਾਈ ਤੋਂ ਆਰਾਮ ਆਉਣਾ। ਗੁਰਬਾਣੀ ਗੁਰੂ ਕਹਿੰਦੇ ਨੇ, ਵੈਦੋ ਨਾ ਵਾਈ, ਵੈਦ ਨਾ ਦਵਾਈ, ਭੈਣੋ ਨਾ ਭਾਈ, ਨਾ ਭੈਣ ਨਾ ਭਰਾ, ਏਕੋ ਸਹਾਈ ਰਾਮ ਹੈ। ਕੀਤਾ ਜਾ ਕਾ ਹੋਵੈ, ਪਾਪਾ ਮਲੋਂ ਧੋਵੈ, ਸੋ ਸਿਮਰੋ ਪ੍ਰਧਾਨ ਹੈ। ਉਹ ਪ੍ਰਧਾਨ ਨੂੰ ਸਿਮਰੋ, ਪ੍ਰਧਾਨ ਜੀ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨੂੰ ਸਿਮਰੋ, ਉਹ ਸਾਰੀ ਸੱਤਾ ਦੇ ਰਾਜੇ ਨੇ। ਤੇ ਫਿਰ ਆਪਾਂ ਨੂੰ ਗੁਰੂ ਦੱਸਦੇ ਨੇ ਵੀ ਇਹ ਜਿਹੜਾ ਤੁਹਾਨੂੰ ਇੱਕ ਕੰਮ ਹੈ, ਇੱਕ ਵਿਚਾਰ ਆਇਆ, ਵਿਚਾਰ ਦੇ ਨਾਲ ਫਿਰ ਵਿਚਾਰ ਆ ਗਿਆ, ਫਿਰ ਫਿਰ ਵਿਚਾਰ ਆ ਗਿਆ, ਉਹਦੇ ਵਿੱਚ ਤੁਹਾਡਾ ਮਨ ਡਾਈਵਰਟ ਹੋ ਕੇ ਇੱਕਦਮ ਲਾਸ ਹੋ ਜਾਂਦਾ ਹੈ। ਤੁਸੀਂ ਇਹਨੂੰ ਦੇਖੋ ਵੀ ਕਿਵੇਂ ਠੀਕ ਕਰਨਾ। ਤਾਂ ਫਿਰ ਗੁਰੂ ਸਾਨੂੰ ਕਹਿੰਦਾ ਹੈ ਕਿ ਤੁਸੀਂ ਕਰਮ ਦੇ ਵਿੱਚ ਸਿੱਧਾ ਨਹੀਂ ਜੁੜਨਾ। ਤੁਸੀਂ, ਗੁਰੂ ਨੇ ਸਾਨੂੰ ਸਮਝਾਇਆ ਹੈ, ਸ਼ਬਦ ਦੇ ਅਭਿਆਸ ਤੋਂ ਬਿਨਾਂ, ਗੁਰਮੰਤਰ ਤੋਂ ਬਿਨਾਂ ਕੋਈ ਵੀ ਸੰਸਾਰ ਦਾ ਕੰਮ ਨਹੀਂ ਕਰਨਾ। ਉਹ ਤੁਹਾਨੂੰ ਫਸਾ ਲਏਗਾ, ਤੁਹਾਨੂੰ ਘਾਟੇ 'ਚ ਪਾ ਦੇਗਾ। ਉਧਰੋਂ ਸਵਾਸ ਚੱਲੀ ਜਾਂਦੇ ਆ, ਸਵਾਸ ਚੱਲ ਰਹੇ ਨੇ ਤੇ।